ਹੈਲੋ।
हाँ जी, बोलिए।
ਕੁਲਤਾਰ ਬੋਲ ਰਿਹਾ।
ਆਵਾਜ਼ ਬਦਲ ਗਈ।
ਹੈਲੋ।
ਹਾਂਜੀ ਹਾਂਜੀ, ਬੋਲੋ ਬੋਲੋ।
ਕੁਲਤਾਰ ਬੋਲਦਾ ਜੀ।
ਹਾਂਜੀ, ਬੋਲੋ।
ਉਹ ਕੰਮ ਕਿਹਾ ਸੀ, ਹੋਇਆ ਨਹੀਂ?
ਨਹੀਂ, ਹੋ ਜਾਏਗਾ, ਹੋ ਜਾਏਗਾ। ਬ- ਆਵਾਜ਼ ਪਹਿਲਾਂ ਤਾਂ ਬਿਲਕੁਲ ਡਿ- ਅਹ, ਅਹ, ਉਹਦੇ ਕੁਲਤਾਰ ਜੀ ਦੀ, ਇਹ ਤਾਂ ਅਜੇ ਦੀ ਆਵਾਜ਼ ਲੱਗ ਰਹੀ ਹੈ।
ਉਹ ਨਹੀਂ, ਮੈਂ ਮੀ- ਥੱਲੇ ਬੈਠਾ ਤਾਂ ਕਰਕੇ ਹੋ ਰਹੀ ਹੋਣੀ।
ਅੱਛਾ ਜੀ, ਓਕੇ।
ਹਾਂ।
ਓਕੇ।
ਬੇਸ਼ੱਕ ਬੈਠਾ।
ਹਾਂਜੀ, ਬੋਲੋ। ਉਹ ਸ- ਸਭ ਹੋ ਹੋ ਜਾਂਦਾ।
ਮੈਂ ਕਿਹਾ ਹੋਇਆ ਨਹੀਂ ਉਹ?
ਮੈਂ ਕਹਿ ਤਾ ਸੀ ਮੁੰਡੇ ਨੂੰ, ਮੇਰਾ ਨਾ ਚੈੱਕ ਦਾ ਚੱਕਰ ਪੈ ਗਿਆ ਸੀਗਾ ਅਤੇ ਮੈਂ ਬੈਂਕ ਦੇ ਵਿੱਚ ਸੀਗਾ।
ਨਹੀਂ, ਦੋ ਘੰਟੇ ਹੋ ਗਏ ਗਏ ਨੂੰ ਤੁਹਾਨੂੰ, ਤਾਂ ਤਾਂ ਮੈਂ ਕਹਿ ਰਿਹਾ ਵਾਂ।
ਕੋਈ ਗੱਲ ਨਹੀਂ, ਤੁਸੀਂ ਵੀ ਤਾਂ ਦੋ ਦੋ ਮਹੀਨੇ ਲੇਟ ਕਰ ਦਿੰਦੇ ਹੋ, ਦੋ ਘੰਟੇ ਨੂੰ ਕੀ ਖਾਸ ਗੱਲ ਹੈ। ਸਾਡੀ ਗੱਲ ਕਿਹੜਾ, ਤੁਸੀਂ ਵੀ ਸਾਹਿਬ ਦੋ ਦੋ ਘੰਟੇ ਕੇ ਦੋ ਦੋ ਮਹੀਨੇ ਲੇਟ ਕਰ ਦਿੰਦੇ ਹੋ ਸਾਡੇ ਫੋਨ ਸੁਣਨ ਨੂੰ, ਕੀ ਖਾਸ ਗੱਲ ਹੈ ਦੋ ਦੋ ਘੰਟੇ ਨੂੰ।
ਕਿੱਦਾਂ? ਚਲੋ ਕੋਈ
ਗਲਾ ਗੁਲਾ ਖਰਾਬ ਹੋ ਗਿਆ ਲੱਗਦਾ ਹੁਣੇ।
ਹੈਲੋ।
ਜੀ ਭਾਈ ਸਾਹਿਬ।
ਹਾਂਜੀ।
ਜੀ, ਬੋਲੋ ਜੀ, ਬੋਲੋ। ਕਾਲ ਆਈ ਸੀ, ਮੈਂ ਨਾ ਬਾਈਕ 'ਤੇ ਸੀਗਾ ਅਤੇ ਪਤਾ ਨਹੀਂ ਲੱਗਿਆ।
नहीं सर, ठीक है, मगर आपने कराया नहीं सर, आपने कोई नहीं, आपकी तो निकलवा के भेज रहा हूँ।
हाँ, होगी पेमेंट तो होगी मेरे हिसाब में। मैं अभी आपको रिसिप्ट भेजी है शायद आपको।
नहीं भेजी सर, कोई रिसिप्ट नहीं आई मेरे।
मैं मैं देख लेता हूँ। असल में मैं भी उलझ गया था अ, थोड़ा अ, मेरे को वो पेमेंट जो थी ना, वो हुई नहीं थी दूसरे वाली, चौदह लाख रुपए वाली। आपके वाली पेमेंट तो हो गई थी, मैंने विवेक जी को भेज दिया था, विवेक जी ने कर दिया था।
तो भेजी तो मुझे भेजी नहीं।
मैं देख लेता हूँ, मैं देख लेता हूँ। हाँ, सत्ताईस हज़ार चार सौ ਤਰਵੰਜਾ, पता नहीं पाँच सौ तरतालीस थे।
स्क्रीनशॉट तो भेज दीजिए ना आया तो प्लीज।
हाँ, मैं भेज देता हूँ, भेज देता हूँ। म- उनसे भी बात करवा दो। हाँ जी, मैं क्या, सुबह एम एल ए साहब गुस्से हो रहे थे, उनको भी थोड़ा कर देना सेट।
हाँ जी।
ਕਹਿੰਦਾ ਕਹਿੰਦਾ ਦੋ ਘੰਟੇ ਹੋ ਗਏ ਕੱਲ੍ਹ ਪੈਸੇ ਨਹੀਂ ਹੋਏ।
हाँ जी।
हाँ जी, हाँ जी, क्या चीज़ है?
मैं कहूँ उनको भी थोड़ा सेट कर देना, एमएलए साहब को भी।
आपने स्क्रीनशॉट तो भेजी नहीं सर। जैन भैया, अगर है तो बता दीजिए, प्लीज don't waste time ना। अगर आप फालतू अननेसेसरी बोल रहे हैं, नहीं किया तो बता दीजिए।
नहीं, Don't don't waste time मतलब आप तो आप अपना अकाउंट चेक कर लीजिए, आप अपना अकाउंट चेक कीजिए ना, आपके पास पेमेंट आ गई कि नहीं आ गई।
क्या है? आपने किया ही नहीं स्क्रीनशॉट भेजी। मैं थोड़ी करूंगा, this not my account sir, this is university account, not my account, please.
Okay.
Not my account.
ठीक है जी, ठीक है, ठीक है।
ਹਾਂਜੀ ਸਰ, ਕੀ ਨਾਮ ਹੈ ਔਰ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ Rajan Kumar Jain, District Vice President, All All India Crime Reform Organisation, ਇਹ ਅ, ਦੱਸਣਾ ਚਾਹੁੰਦਾ ਕਿ ਮੇਰੇ ਕੋਲ ਸਵੇਰੇ ਇੱਕ ਫੇਕ ਕਾਲ ਆਈ ਬਿਆਸੀ ਅੱਠ ਸੌ ਚਾਲੀ ਅਠਾਰਾਂ ਜ਼ੀਰੋ ਚੌਵੀ ਤੋਂ, ਜਿਹਦੇ ਉੱਤੋਂ ਅਜੇ ਐਮਐਲਏ ਆਫਿਸ ਲਿਖਿਆ ਹੋਇਆ ਸੀ ਔਰ ਇਹਦੇ ਵਿੱਚ ਜੋ ਬੰਦਾ ਗੱਲ ਕਰ ਰਿਹਾ ਸੀ ਉਹ ਡਿਟੋ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਦੀ, ਐਮਐਲਏ ਸਾਹਿਬ ਦੀ ਮਿਮਿਕਰੀ ਕਰਕੇ ਬੋਲ ਰਿਹਾ ਸੀ। ਔਰ ਉਹਨੇ ਮੈਨੂੰ ਕਿਹਾ ਕਿ ਮੇਰੇ ਬੱਚੇ ਦੀ ਕੋਈ ਫੀਸ ਹੈ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਦਾ ਅਕਾਊਂਟ ਨੰਬਰ ਹੈ ਪੀਐਨਬੀ ਦਾ, ਉਹਦੇ 'ਚ ਭਰਨੀ ਹੈ। ਫੋਨ ਤੇ ਤਾਂ ਸਤਾਈ ਲੱਖ ਸੁਣ ਰਿਹਾ ਸੀ, ਪਰ ਸਤਾਈ ਹਜ਼ਾਰ ਪੰਜ ਸੌ ਤਰਤਾਲੀ ਅਮਾਉਂਟ ਸੀ। ਠੀਕ ਹੈ ਜੀ। ਉਹ ਬਾਰ-ਬਾਰ ਕਾਲ ਕਰਦਾ ਰਿਹਾ ਮੈਨੂੰ ਔਰ ਮੈਂ ਇਹਦੀ ਇਨਫੋਰਮੇਸ਼ਨ ਕੁਲਤਾਰ ਜੀ ਨੂੰ ਵੀ ਦਿੱਤੀ, ਐਸਐਸਪੀ ਸਾਹਿਬ ਨੂੰ ਵੀ ਦਿੱਤੀ। ਮੇਨ ਮੈਟਰ ਇਹ ਹੈ ਕਿ ਇਹ ਬੰਦਾ ਜਿਹੜਾ ਹੈ ਉਹ ਸਪੀਕਰ ਸਾਹਿਬ ਜੀ ਦੇ ਘਰ ਦੀ ਸਾਰੀ ਡਿਟੇਲ ਲੈ ਕੇ ਬੈਠਾ ਸੀ। ਜਗਸੀਰ ਸਿੰਘ ਏਐਸਆਈ ਕੋਈ ਸਿਕਿਉਰਿਟੀ 'ਚ ਹੈ ਜਾਂ ਹੋਰ ਹੈ, ਅ, ਵਿਪੁਲ ਕੋਈ ਉੱਥੇ ਹੈ, ਮਨੀ ਧਾਲੀਵਾਲ ਹੈ, ਇਹਨਾਂ ਦਾ ਨਾਮ ਲੈ ਕੇ ਗੱਲ ਕਰ ਰਿਹਾ ਸੀ। ਮੈਨੂੰ ਕਹਿ ਰਿਹਾ ਕਿ ਪੈਸੇ ਟ੍ਰਾਂਸਫਰ ਕਰ ਦਿਓ ਔਰ ਕੈਸ਼ ਕੋਠੀ ਜਾ ਕੇ ਲੈ ਜਾਓ, ਆਪਾਂ ਇਕੱਠੇ ਬਹਿ ਕੇ ਚਾਹ ਪੀਂਦੇ ਹਾਂ।
ਇਹ ਜਿਹੜਾ ਸਾਰਾ ਸ- ਮਾਮਲਾ ਜਿਹੜਾ ਅਹ ਤੁਹਾਡੇ ਸਾਹਮਣੇ ਆਇਆ, ਤੁਹਾਨੂੰ ਕੀ ਲੱਗਦਾ ਵੀ ਇਹ ਕੀ ਫੇਕ ਹੈ ਜਾਂ ਕਿਸ ਦੀ ਆਵਾਜ਼ ਰਾਹੀਂ ਪੈਸੇ ਮੰਗੇ ਜਾ ਰਹੇ?
ਨਹੀਂ, ਐਕਚੁਅਲੀ ਹੈ ਤਾਂ ਇਹ ਸਾਈਬਰ ਕ੍ਰਾਈਮ ਹੀ, ਇਹਦੇ 'ਚ ਮਤਲਬ ਲੋਕਾਂ ਨੂੰ ਠੱਗਣ ਦਾ ਤਰੀਕਾ ਹੀ ਹੈ। ਪਰ ਮੇਨ ਥਿੰਗ ਇਹ ਹੈ ਕਿ ਆਮ ਲੋਕ ਜੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਦੀ ਆਵਾਜ਼ ਸੁਣਨ ਸੁਣਨਗੇ ਤਾਂ ਸ਼ਾਇਦ ਜੋ ਅਵੇਅਰਡ ਨਹੀਂ ਹੈ ਉਹ ਪੈਸੇ ਦੇਣ ਲਈ ਰਾਜੀ ਹੋ ਜਾਏਗਾ, ਦੇ ਦੇਗਾ, ਫਸ ਜਾਏਗਾ ਉਹ। ਮੇਰੀ ਪ੍ਰਸ਼ਾਸਨ ਅੱਗੇ ਇਹੀ ਗੁਹਾਰ ਹੈ ਕਿ ਜਿਹੜਾ ਇਹ ਅਕਾਊਂਟ ਨੰਬਰ ਹੈ ਇਹਨੂੰ ਜਲਦੀ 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 ਫਰੀਜ਼ ਕਰਾ ਕੇ ਤੇ ਇਸ ਅ, ਦੇ ਵਿੱਚ ਜੋ ਡਿਟੇਲ ਵਾਲਾ ਬੰਦਾ ਉਹਨੂੰ ਪਕੜਿਆ ਜਾਵੇ, ਠੀਕ ਹੈ, ਤਾਂ ਕਿ ਗੁਨਾਹਗਾਰ ਲੋਕਾਂ ਦੇ ਸਾਹਮਣੇ ਹੋਣ, ਕਾਨੂੰਨ ਦੇ ਸਾਹਮਣੇ ਹੋਣ।
ਕੀ ਇਹਦੀ ਸ਼ਿਕਾਇਤ ਕੀਤੀ ਜਾ?
ਹਾਂ, ਐਸਐਸਪੀ ਸਾਹਿਬ ਨਾਲ, ਮਾਨਯੋਗ ਐਸਐਸਪੀ ਸਾਹਿਬ ਨਾਲ ਮੈਂ ਉਸੇ ਵੇਲੇ ਗੱਲ ਕੀਤੀ ਹੈ ਔਰ ਉਹਨਾਂ ਨੇ ਇਹਦੇ ਉੱਤੇ ਬਣਦੀ ਕਾਰਵਾਈ ਵੀ ਸ਼ੁਰੂ ਕਰਤੀ ਸੀ। ਮੇਰੇ ਨਾਲ ਉਹਨਾਂ ਨਾਲ ਗੱਲ ਵੀ ਕੀਤੀ ਹੈ ਅ, ਸਰਦਾਰ ਹਰਜੀਤ ਸਿੰਘ ਜੀ ਨੇ, ਔਰ ਮੇਰੇ ਖਿਆਲ ਅਕਾਊਂਟ ਵਗੈਰਾ ਫਰੀਜ਼ ਹੋ ਗਿਆ ਹੁਣ।
ਪੂਰਾ ਸਰ, ਕੀ ਕਾਰਵਾਈ ਹੋਈ?
ਇਸ ਤਰ੍ਹਾਂ ਜੀ, ਇੱਕ ਰਾਜਨ ਕੁਮਾਰ ਹੈਗੇ ਨੇ ਅ, ਕੋਟਕਪੂਰਾ ਦੇ, ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਹੈ ਕਿ ਉਹਨਾਂ ਕੋਲ ਇੱਕ ਫੋਨ ਆਇਆ, WhatsApp ਕਾਲ, ਜਿਹਦੇ ਵਿੱਚ ਤਿੰਨ ਲੜਕੇ ਦੂਸਰੀ ਸਾਈਡ ਤੋਂ ਬੋਲ ਰਹੇ ਸੀ, ਜਿਸ ਨੇ ਇੱਕ ਨੇ ਆਪਣਾ ਨਾਮ ਅਜੇ ਰਾਏ ਦੱਸਿਆ, ਦੂਸਰੇ ਨੇ ਵਿਪੁਲ ਦੱਸਿਆ ਔਰ ਜੋ ਤੀਸਰਾ ਸੀਗਾ ਉਹ ਆਪਣੀ ਆਵਾਜ਼ ਦੀ ਨਕਲ ਕੁਲਤਾਰ ਸੰਧਵਾਂ ਸਰ, ਜਿਹੜੇ ਸਪੀਕਰ ਸਾਹਿਬ ਨੇ, ਉਹਨਾਂ ਦੀ ਆਵਾਜ਼ ਦੀ ਨਕਲ ਕਰਕੇ ਬੋਲ ਰਿਹਾ ਸੀ ਕਿ ਜੈਨ, ਤੂੰ ਮੇਰੇ ਬੇਟੇ ਦੀ ਫੀਸ ਭਰ ਦੇ ਤੇ ਮੇਰੇ ਘਰੇ ਆ ਕੇ ਪੈਸੇ ਲੈ ਜੀ।
ਰਾਈਟ? ਤਾਂ ਉਹ ਉਹ ਜਿਹੜੇ ਰਾਜਨ ਕੁਮਾਰ ਜੀ ਨੇ, ਉਹਨਾਂ ਨੂੰ ਬਾਈ ਚਾਂਸ ਸ਼ੱਕ ਹੋਇਆ ਤਾਂ ਉਹਨਾਂ ਨੇ ਸੰਧਵਾਂ ਸਾਹਿਬ ਦੇ ਨਾਲ ਟਾਈ ਅਪ ਕੀਤਾ। ਪਹਿਲਾਂ ਉਹਨਾਂ ਦੇ ਪੀ ਏ ਸਾਹਿਬ ਨਾਲ, ਫਿਰ ਉਹ ਨਹੀਂ ਗੱਲ ਹੋਈ ਤਾਂ ਸੰਧਵਾਂ ਸਾਹਿਬ ਤਾਂ ਸੰਧਵਾਂ ਸਾਹਿਬ ਨੇ ਕਿਹਾ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕਾਲ ਨਹੀਂ ਕੀਤੀ। ਤਾਂ ਉੱਥੋਂ ਉਹਨਾਂ ਨੇ ਉਹਨੂੰ ਸ਼ੱਕ ਹੋਇਆ ਵੀ ਇਹ ਜਿਹੜੀ ਹੈਗੀ ਹੈ WhatsApp ਕਾਲ ਤੇ ਮੇਰੇ ਨਾਲ ਜਿਹੜੀ ਹੈਗੀ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ। ਔਰ ਆਪਾਂ ਦੇਖਦੇ ਹਾਂ ਕਿ ਆਮ ਤੌਰ ਤੇ ਬੜਾ ਅੱਜ ਕੱਲ੍ਹ ਚੱਲ ਰਿਹਾ WhatsApp ਕਾਲ ਤੇ ਜਾਂ ਹੋਰ ਲੋਕੀ ਠੱਗੀਆਂ ਮਾਰ ਲੈਂਦੇ ਆ। ਤੇ ਉਹਨੇ ਆਪਦਾ ਅਕਾਊਂਟ ਨੰਬਰ ਵੀ ਦਿੱਤਾ ਕਿ ਇਸ ਅਕਾਊਂਟ 'ਚ ਪੈਸੇ ਪਵਾ ਦਿਓ। ਲੇਕਿਨ ਇਹ ਰਾਜਨ ਕੁਮਾਰ ਜੀ ਸਿਆਣੇ ਨਿਕਲੇ, ਇਹਨਾਂ ਨੇ ਨਹੀਂ ਪੈਸੇ ਪਾਏ। ਪਾਉਣ ਤੋਂ ਪਹਿਲਾਂ ਇਹਨਾਂ ਨੇ ਕਨਫਰਮ ਕੀਤਾ, ਵਧੀਆ ਕੀਤਾ ਵਧੀਆ ਕੀਤਾ ਤਾਂ ਇਹਨਾਂ ਨੂੰ ਲੱਗ ਵੀ ਗਿਆ ਵੀ ਇਹ ਕੋਈ ਲਾਈਕ ਇਹਨਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਕਰਕੇ ਇਹਨਾਂ ਨੇ ਸਾਡੇ ਕੋਲੇ ਕੰਪਲੇਂਟ ਕੀਤੀ ਹੈ। ਉਹ ਕੰਪਲੇਂਟ ਦੀ ਇਨਕੁਆਇਰੀ ਹੈ ਚੱਲ ਰਹੀ ਹੈ। ਫਿਲਹਾਲ ਪ੍ਰਾਇਮਰੀ ਸਟੇਜ ਤੇ ਹਜੇ ਤੱਕ ਅਕਾਊਂਟ ਨੰਬਰ ਹੀ ਹੈ ਸਾਡੇ ਕੋਲ, ਜਿਸ ਤੋਂ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਸ਼ਾਇਦ ਇਹ ਅਕਾਊਂਟ ਤਾਂ ਉਹ ਫਾਜ਼ਿਲਕਾ ਦਾ, ਲੇਕਿਨ ਅਜੇ ਕਿਉਂਕਿ ਕੰਪਲੇਂਟ ਜਸਟ ਆਈ ਹੈ, ਇਹਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ, ਫਿਰ ਪਤਾ ਲੱਗੇਗਾ ਕਿ ਵੈਦਰ ਇਹ ਕੋਈ ਗਰੁੱਪ ਹੈ ਜਾਂ ਕੋਈ ਇਕੱਲੇ ਦੋ ਤਿੰਨ ਲੜਕੇ ਮਿਲ ਕੇ ਹੀ ਠੱਗੀਆਂ ਮਾਰਨ ਦੀ ਇਸ ਤਰ੍ਹਾਂ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਬਾਅਦ ਤਫਤੀਸ਼ ਪਤਾ ਲੱਗੇਗਾ। ਲੇਕਿਨ ਇੱਥੇ ਰਾਜਨ ਕੁਮਾਰ ਜੀ ਦੀ ਸਿਆਣਪ ਵੀ ਰਹੀ ਕਿ ਉਹ ਇਸ ਤਰ੍ਹਾਂ ਦੀ ਠੱਗੀ 'ਚ ਨਹੀਂ ਪਏ। ਆਪਾਂ ਰੂਟੀਨ 'ਚ ਹੀ ਦੇਖਦੇ ਹਾਂ ਕਿ ਲੋਕ ਆਮ ਤੌਰ 'ਤੇ ਠੱਗੀਆਂ 'ਚ ਫਸ ਜਾਂਦੇ ਆ, ਔਰ ਇੱਥੇ ਸਾਹਮਣੇ ਵਾਲੇ ਬੰਦਿਆਂ ਨੇ ਇਹ ਵੀ ਥੋੜ੍ਹੀ ਜਿਹੀ ਫਸਾਉਣ ਦੀ ਕੋਸ਼ਿਸ਼ ਵੀ ਤੀਹ ਕੁ ਹਜ਼ਾਰ ਰੁਪਏ ਦੇ ਨੇੜੇ ਦੀ ਅਮਾਊਂਟ ਮੰਗੀ, ਜਿੱਥੇ ਕਿ ਅਗਲਾ ਕਾਮਨਲੀ ਸੋਚ ਲੈਂਦਾ ਵੀ ਚਲੋ ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਭਰ ਦਿੰਦਾ, ਅਤੇ ਨਾਲ ਸਪੀਕਰ ਸਾਹਿਬ ਕਹਿ ਰਹੇ ਆ ਵੀ ਮੇਰੇ ਕੋਲ ਘਰੇ ਆ ਕੇ ਫੜ ਲਈ ਯਾਰ। ਤਾਂ ਰਾਜਨ ਕੁਮਾਰ ਇਹ ਵੀ ਸੋਚ ਸਕਦੇ ਸੀ, ਚਲੋ ਸਪੀਕਰ ਸਾਹਿਬ ਨੇ ਛੋਟਾ ਜਿਹਾ ਕੰਮ ਕਿਹਾ, ਉਹਨਾਂ ਦੀ ਫੀਸ ਭਰ ਦਿੰਦੇ ਆ, ਘਰੇ ਆ ਕੇ ਸਪੀਕਰ ਸਾਹਿਬ ਤੋਂ ਪੈਸੇ ਲੈ ਲਾਂਗੇ। ਲੇਕਿਨ ਬੜੀ ਸਿਆਣਪ ਵਾਲੀ ਗੱਲ ਸੀ ਇੱਥੇ ਇਹਨਾਂ ਦੀ ਕਿ ਇਹਨਾਂ ਨੇ ਪਹਿਲਾਂ ਕਨਫਰਮ ਕਰ ਲਿਆ। ਕਨਫਰਮ ਕੀਤਾ ਤਾਂ ਪਤਾ ਲੱਗ ਗਿਆ ਵੀ ਇਹ ਫੇਕ, ਕਿਸੇ ਨੇ ਠੱਗੀ ਮਾਰਨ ਦੀ ਕੋਸ਼ਿਸ਼। ਚਲੋ ਅਸੀਂ ਪੁਲਿਸ ਡਿਪਾਰਟਮੈਂਟ ਵੀ ਇਹ ਚਾਹੁੰਦਾ ਕਿ ਲੋਕ ਆਪਣੇ ਲੈਵਲ 'ਤੇ ਵੀ ਸਿਆਣੇ ਰਹਿਣ ਨਾ ਮਤਲਬ ਆਮ ਪਬਲਿਕ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਰਾਜਨ ਕੁਮਾਰ ਜੀ ਨੇ ਸਿਆਣਪ ਕੀਤੀ ਹੈ ਕਿ ਟ੍ਰਾਂਜੈਕਸ਼ਨ ਕਰਨ ਤੋਂ ਪਹਿਲਾਂ ਕਨਫਰਮ ਕਰ ਲਿਆ ਕਿ ਵਾਕਈ ਉਹਨਾਂ ਨੇ ਮੈਨੂੰ ਇਹ ਡਿਊਟੀ ਲਾਈ ਹੈ ਜਾਂ ਨਹੀਂ ਲਾਈ।
ਆਮ ਪਬਲਿਕ ਨੂੰ ਕੀ?
ਤਾਂ ਪਬਲਿਕ ਨੂੰ ਅੱਜ ਕੱਲ੍ਹ ਚਾਹੀਦਾ, ਕਿਉਂਕਿ ਦੇਖੋ ਜਿਸ ਤਰ੍ਹਾਂ ਟੈਕਨੋਲੋਜੀ ਵੱਧ ਰਹੀ ਹੈ, ਸੋਸ਼ਲ ਮੀਡੀਆ ਵੱਧ ਰਿਹਾ, ਸੋਸ਼ਲ ਮੀਡੀਆ ਦਾ ਯੂਜ਼ ਵੱਧ ਰਿਹਾ, ਤਾਂ ਆਮ ਤੌਰ 'ਤੇ ਇਹੋ ਜਿਹੀਆਂ ਫੇਕ ਕਾਲਾਂ ਲੋਕਾਂ ਨੂੰ ਆਉਂਦੀਆਂ ਔਰ ਲੋਕੀ ਜਦੋਂ ਠੱਗੇ ਜਾਂਦੇ ਆ ਫਿਰ ਪੁਲਿਸ ਕੋਲੇ ਆਉਂਦੇ ਆ ਔਰ ਇਹ ਤਫਤੀਸ਼ ਬੜੀ ਲੰਬੀ ਚਲੀ ਜਾਂਦੀ ਹੈ, because ਜਿਹੜਾ I P address ਹੁੰਦਾ ਇਹਨਾਂ ਮੈਕਸੀਮਮ ਚੀਜ਼ਾਂ ਦਾ ਯੂ ਐਸ ਵਗੈਰਾ ਤੋਂ ਹੁੰਦਾ। ਲੇਕਿਨ ਫਿਰ ਵੀ ਸਾਡਾ ਸਾਈਬਰ ਕ੍ਰਾਈਮ
ਫਿਲਹਾਲ ਕੋਈ ਮੁਕੱਦਮਾ ਵਗੈਰਾ ਦਰਜ ਕੀਤਾ ਜੀ?
ਨਹੀਂ, ਫਿਲਹਾਲ ਅਸੀਂ ਪਹਿਲਾਂ ਤਫਤੀਸ਼ ਕਰ ਰਹੇ ਹਾਂ, ਮੁਕੱਦਮਾ ਜਸਟ ਕੰਪਲੇਂਟ ਆਈ ਹੈ। ਅਸੀਂ ਮੁਕੱਦਮਾ ਅਨਨੋਨ ਦੇ ਖਿਲਾਫ ਕਰਨ ਤੋਂ ਪਹਿਲਾਂ ਇਹ ਚਾਹੁੰਦੇ ਹਾਂ ਵੀ ਸ਼ਾਇਦ ਸਾਨੂੰ ਬਾਈ ਨੇਮ ਕ੍ਰਿਮੀਨਲ ਦਾ ਪਤਾ ਲੱਗ ਜਾਵੇ। ਪ੍ਰਾਇਮਰੀ ਸਟੇਜ 'ਤੇ ਇਨਕੁਆਇਰੀ ਕਰਕੇ ਫਿਰ ਅਸੀਂ ਇਹਦਾ ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਕਰਾਂਗੇ।